ਹਾਂਜੀ, ਸਾਰਿਆਂ ਨੇ ਇੱਕ ਬਹੁਤ ਵੀਡੀਓ ਦੇਖੀਆਂ ਹੋਣਗੀਆਂ ਜਿਹਦੇ ਵਿੱਚ ਨਾ grok ਤੇ chatgpt ਬਾਰੇ ਕਿਹਾ ਜਾਂਦਾ ਹੈ ਵੀ ਇਹ ਤੁਹਾਡੀ ਪਰਸਨਲ ਫੋਟੋ ਇਸ ਦੇ ਉੱਪਰ ਅਪਲੋਡ ਨਾ ਕਰੋ, ਇਹ AI ਦੇ ਤੌਰ ਤੇ ਕੱਲ੍ਹ ਨੂੰ ਯੂਜ਼ ਵੀ ਕੀਤੀ ਜਾ ਸਕਦੀ ਹੈ ਇਨ ਫਿਊਚਰ। ਇਹਦੇ ਵਿੱਚ ਕੋਈ ਵੀ ਗੱਲ ਝੂਠ ਨਹੀਂ ਹੈ, ਬਿਲਕੁਲ ਸੱਚੀ ਵੀਡੀਓ ਹੈ। ਹਿੰਦੁਸਤਾਨ ਟਾਈਮਸ ਦੇ ਉੱਤੇ ਵੀ ਇਹ ਖਬਰ ਬਿਲਕੁਲ ਪ੍ਰਕਾਸ਼ਿਤ ਹੋ ਚੁੱਕੀ ਹੈ ਕਿ ਤੁਹਾਡਾ ਪਰਸਨਲ ਡਾਟਾ ਉਹ ਚੋਰੀ ਕੀਤਾ ਜਾ ਸਕਦਾ ਹੈ। ਕਿਸੇ ਵੀ ਐਪ ਨੂੰ ਜੋ ਤੁਸੀਂ ਐਪ ਸਟੋਰ ਦੇ ਵਿੱਚ ਜਾ ਕੇ ਯੂਜ਼ ਕਰਦੇ ਹੋ, ਤਾਂ ਫੋਨ ਦੀ ਸੈਟਿੰਗ ਦੇ ਵਿੱਚ ਜਾ ਕੇ ਪਰਮਿਸ਼ਨ ਜ਼ਰੂਰ ਚੈੱਕ ਕਰ ਲਿਆ ਕਰੋ ਵੀ ਕੈਮਰਾ ਕਿੰਨਾ ਕਿੰਨਾ ਐਪਲੀਕੇਸ਼ਨਾਂ ਨੂੰ ਅਲਾਓ ਕੀਤਾ ਤੁਸੀਂ ਅਤੇ ਤੁਹਾਡਾ ਮਾਈਕਰੋਫੋਨ ਹੈ ਉਹ ਕਿਹੜੀ ਕਿਹੜੀ ਐਪਲੀਕੇਸ਼ਨ ਉਹ ਯੂਜ਼ ਕਰ ਰਹੀ ਹੈ। ਤੁਹਾਡਾ ਪਰਸਨਲ ਡਾਟਾ ਹੁਣ ਪਹਿਲਾਂ ਤਾਂ ਸੀਗਾ ਜੋ ਆਪਾਂ ਬੋਲਦੇ ਸੀ ਉਹੀ ਫੋਨ ਆਪਾਂ ਨੂੰ ਆਪਣੇ ਸਾਹਮਣੇ ਉਹ ਖਬਰ, ਉਹੀ ਨਿਊਜ਼ ਲਿਆ ਕੇ ਦੇ ਦਿੰਦਾ ਸੀ, ਉਹੀ ਵੀਡੀਓ ਚੱਲ ਪੈਂਦੀ ਸੀ। ਹੁਣ ਜੋ ਤੁਹਾਡਾ ਸੋਚ ਹੈ, ਜੋ ਤੁਸੀਂ ਮਨ ਦੇ ਵਿੱਚ ਸੋਚਦੇ ਹੋ, ਕਈ ਵਾਰ ਉਹ ਵੀ ਤੁਹਾਡੇ ਨਾਲ ਹੂਬਹੂ ਤੁਹਾਡੇ ਫੋਨ ਦੇ ਵਿੱਚ ਉਹ ਐਡ ਆਪਣੇ ਆਪ ਆਉਣ ਲੱਗ ਜਾਂਦੀਆਂ ਹਨ। ਇੰਨੀ ਜ਼ਿਆਦਾ ਜੋ AI ਹੈ ਉਹ ਅੱਗੇ ਵੱਧ ਚੁੱਕੀ ਹੈ ਕਿ ਜੋ ਤੁਹਾਡੀਆਂ ਪਰਸਨਲ ਫੋਟੋਆਂ ਤੁਸੀਂ ਅਪਲੋਡ ਕਰਦੇ ਹੋ ਹਾਈ ਕੁਆਲਿਟੀ ਦੇ ਵਿੱਚ, ਉਹਨਾਂ ਨੂੰ ਇਨ ਫਿਊਚਰ ਉਹ ਯੂਜ਼ ਵੀ ਕਰ ਸਕਦੀ ਹੈ। ਤੁਹਾਡਾ ਫੇਸ ਅਨਲੌਕ ਨਾਲ ਤੁਹਾਡਾ ਫੋਨ ਓਪਨ ਹੁੰਦਾ ਹੈ, ਤੁਹਾਡਾ ਲੌਕ ਹੈ, ਹਰ ਇੱਕ ਪ੍ਰਾਈਵੇਸੀ ਤੁਹਾਡੀ ਕੋਈ ਵੀ ਸਿਕਿਉਰ ਇਸ ਨਾਲ ਨਹੀਂ ਰਹਿ ਜਾਂਦੀ, ਕਿਉਂਕਿ ਤੁਹਾਡੇ ਤੋਂ ਪਰਮਿਸ਼ਨਾਂ ਲੈਂਦੇ ਨੇ। ਤੁਹਾਡਾ ਜੋ ਡਾਟਾ ਹੈ, ਤੁਹਾਨੂੰ ਜ਼ਿਆਦਾਤਰ ਤੁਸੀਂ ਦੇਖੋ ਕਈਆਂ ਨੂੰ ਬਹੁਤ ਫੇਕ ਕਾਲ ਆਉਂਦੀਆਂ ਨੇ, ਉਹਨਾਂ ਦੇ ਉਹ ਦੇਖਦੇ ਨਹੀਂ, ਡਿਟੇਲ ਵਗੈਰਾ ਆਪਦੀ ਭਰ ਦਿੰਦੇ ਆ, ਪੈਨ ਕਾਰਡ, ਆਧਾਰ ਕਾਰਡ ਭਰ ਦਿੰਦੇ ਆ। ਪਰਸਨਲ ਡਾਟਾ ਬੇਸ਼ੱਕ ਗੌਰਮੈਂਟ ਕੋਲ ਸਾਰਾ ਕੁਛ ਹੈ, ਲੇਕਿਨ ਉਹ ਗੌਰਮੈਂਟ ਕੋਲੇ ਹੈ, ਉਹ ਕਿਸੇ ਵੀ ਥਰਡ ਪਾਰਟੀ ਐਪਲੀਕੇਸ਼ਨਾਂ ਕੋਲੇ ਨਹੀਂ ਹੈ। ਕੋਈ ਵੀ ਗੇਮ ਡਾਊਨਲੋਡ ਕਰਦੇ ਹੋ ਜਾਂ ਤੁਹਾਡੇ ਬੱਚੇ ਗੇਮ ਡਾਊਨਲੋਡ ਕਰਦੇ ਆ, ਕਿਸੇ ਤਰ੍ਹਾਂ ਦੀ ਐਪਲੀਕੇਸ਼ਨ ਯੂਜ਼ ਜੋ ਤੁਹਾਡੇ ਥਰਡ ਪਾਰਟੀ ਕਰਦੇ ਹੋ, ਉਹ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ, ਦੋ ਵਾਰੀ ਸੋਚੋ ਵੀ ਇਹ ਐਪਲੀਕੇਸ਼ਨ ਤੁਹਾਨੂੰ ਲੋੜ ਹੈ ਜਾਂ ਨਹੀਂ ਲੋੜ। ਇਸ ਲਈ ਗੂਗਲ ਦੀਆਂ ਜੋ ਐਪਸ ਨੇ ਜਾਂ ਐਪਲ ਦੀਆਂ ਐਪਸ ਨੇ ਜਾਂ ਸੈਮਸੰਗ ਦੀਆਂ, ਉਹ ਓਰੀਜਨਲ ਐਪਲੀਕੇਸ਼ਨਾਂ ਨੂੰ ਹੀ ਯੂਜ਼ ਕਰੋ। ਥਰਡ ਪਾਰਟੀ ਐਪਲੀਕੇਸ਼ਨਾਂ ਕੋਈ ਵੀ ਆਪਦੇ ਫੋਨ ਦੇ ਵਿੱਚ ਡਾਇਰੈਕਟ ਪਲੇ ਸਟੋਰ ਤੋਂ ਬਿਨਾਂ ਗੂਗਲ ਤੋਂ ਜਾ ਕੇ ਡਾਊਨਲੋਡ ਇੰਸਟਾਲ ਨਾ ਕਰੋ। ਤੁਹਾਡਾ ਪਰਸਨਲ ਡਾਟਾ ਉਹ ਲੀਕ ਹੁੰਦਾ ਹੈ ਅਤੇ ਇਸ ਨਾਲ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦਿੱਕਤ ਦੇਖਣ ਨੂੰ ਮਿਲ ਸਕਦੀ ਹੈ। ਇਹ ਵੀਡੀਓ ਬਿਲਕੁਲ ਸੱਚੀਆਂ ਨੇ, ਕੋਈ ਇਹਦੇ ਵਿੱਚ ਝੂਠ ਵਾਲੀ ਗੱਲ ਨਹੀਂ ਹੈ। ਜਿੰਨਾ ਆਪਾਂ ਇੰਟੈਲੀਜੈਂਟ ਇਹਨਾਂ ਚੀਜ਼ਾਂ ਦੇ ਵਿੱਚ ਵੜਦੇ ਜਾ ਰਹੇ ਹਾਂ, ਆਪਣੇ ਰਿਸ਼ਤੇ, ਆਪਣਾ ਸਿਸਟਮ ਓਨਾ ਹੀ ਖਰਾਬ ਹੁੰਦਾ ਜਾ ਰਿਹਾ ਹੈ।